ਜਿਨ੍ਹਾਂ ਦੇ ਕਸਮਾਂ ਵਾਅਦਿਆਂ ਤੇ ਤੁਸੀਂ ਯਕੀਨ ਕਰਦੇ ਹੋ, ਇਹ ਯਕੀਨ ਕਰਨ ਵਾਲੇ ਨਹੀਂ ਹੈਗੇ, ਤੁਸੀਂ ਇਹਨਾਂ ਤੇ ਕਦੇ ਯਕੀਨ ਨਾ ਕਰਿਓ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਬਵੰਜਾ ਬਚਨਾਂ 'ਚ ਖਾਲਸੇ ਨੂੰ ਇੱਕ ਬਚਨ ਕੀਤਾ ਸੀ ਵੀ ਤੁਸੀਂ ਸਿੱਖ ਨੇ ਕਿਸੇ ਸਹੁੰ ਖਾਣ ਵਾਲੇ ਤੇ ਯਕੀਨ ਨਹੀਂ ਕਰਨਾ ਹੈਗਾ, ਭਾਵੇਂ ਕਿੰਨਾ ਹੀ ਉਹ ਸੱਚਾ ਸੁੱਚਾ ਬਣ ਜੇ, ਕਸਮ ਚੁੱਕਣ ਵਾਲੇ ਤੇ ਸਿੱਖ ਕਦੇ ਯਕੀਨ ਨਾ ਕਰੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਤੇ ਗੁਰਮੁਖ ਪਿਆਰਿਓ, ਕਾਫੀ ਸਿੱਖ ਕਹਿਣ ਲੱਗ ਪਏ, ਤੁਸੀਂ ਸੁਣਦੇ ਹੋ ਵੀ ਭਾਈ ਮਹਾ ਸਿੰਘ ਜੀ ਨੇ ਫਿਰ ਬੇਦਾਵਾ ਦਿੱਤਾ ਸੀਗਾ। ਕਾਫੀ ਸਿੰਘ ਇਕੱਠੇ ਹੋ ਕੇ ਕਹਿਣ ਲੱਗੇ ਮਹਾਰਾਜ ਤੇ ਜਾਂਦੇ ਹੀ ਹੈ ਨਹੀਂਗੇ, ਤੇ ਕਿਉਂ ਨਾ ਵੀ ਆਪਾਂ ਚਲੇ ਜਾਈਏ। ਜਦੋਂ ਵਿਚਾਰ ਬਣਾਈ, ਸਤਿਗੁਰੂ ਕਹਿੰਦੇ ਤੁਸੀਂ ਜਾਣਾ ਚਾਹੁੰਦੇ ਚਲੇ ਜਾਓ ਭਾਈ, ਸਾਨੂੰ ਇੱਕ ਪੱਤਰ ਲਿਖ ਕੇ ਦੇ ਜਾਓ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਪਹਿਲਾਂ ਸੌ ਦੇ ਕਰੀਬ ਗਿਣਤੀ ਸੀ ਜਿਹੜੇ ਛੱਡਣਾ ਚਾਹੁੰਦੇ ਸੀ, ਪਰ ਚਾਲੀ ਕੇ ਰਹਿ ਗਏ ਸੀਗੇ। ਉਹਨਾਂ ਨੇ ਲਿਖ ਕੇ ਦਿੱਤਾ, ਮਹਾਰਾਜ ਨੂੰ ਛੱਡ ਕੇ ਗਏ ਹੈ। ਤੇ ਤੁਹਾਨੂੰ ਪਤਾ ਹੈ ਜਦੋਂ ਘਰਾਂ ਨੂੰ ਗਏ, ਜਾ ਕੇ ਘਰ ਵਾਲੀਆਂ ਬੱਚਿਆਂ ਨੇ ਲਾਹਨਤਾਂ ਪਾਈਆਂ ਵੀ ਤੁਸੀਂ ਔਖੇ ਸਮੇਂ 'ਚ ਗੁਰੂ ਸਾਹਿਬ ਦਾ ਸਾਥ ਛੱਡ ਕੇ ਆ ਗਏ ਹੋ, ਜਾਓ ਚਲੇ ਜਾਓ, ਤੁਹਾਡੇ ਵਾਸਤੇ ਘਰੇ ਵੀ ਕੋਈ ਜਗ੍ਹਾ ਨਹੀਂ ਹੈ। ਫਿਰ ਜਦੋਂ ਮਹਾਰਾਜ ਖਿਦਰਾਣੇ ਦੀ ਢਾਬ ਤੇ ਪਹੁੰਚੇ ਸੀ ਨਾ, ਉਦੋਂ ਜੰਗ ਯੁੱਧ ਹੋਇਆ ਸੀ, ਉੱਥੇ ਉਹਨਾਂ ਚਾਲੀ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਸੀ ਜਿਹੜੇ ਅਨੰਦਪੁਰ ਚੋਂ ਛੱਡ ਕੇ ਆਏ ਸੀਗੇ। ਥੋੜ੍ਹਾ ਸਮਾਂ ਲੰਘਿਆ, ਮਹਾਰਾਜ ਜੀ ਨੂੰ ਸਿੱਖ ਬੇਨਤੀਆਂ ਕਰਦੇ, ਪਾਤਸ਼ਾਹ ਫਿਰ ਹੁਣ ਤੇ ਰਾਸ਼ਨ ਪਾਣੀ ਵੀ ਖਤਮ ਹੋ ਗਿਆ, ਜਾਂ ਤੇ ਫਿਰ ਜੰਗ ਯੁੱਧ ਕਰਕੇ ਇੱਥੇ ਹੀ ਸਮਾਪਤ ਕਰੀਏ ਸਰੀਰ, ਨਹੀਂ ਫਿਰ ਆਪਾਂ ਚੱਲਦੇ ਹਾਂ। ਸਿੱਖਾਂ ਦੇ ਕਹਿਣ ਤੇ, ਸਿੱਖਾਂ ਦੇ ਪਿਆਰ ਵਿੱਚ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿਆਰ, ਜਿਨ੍ਹਾਂ ਤੇ ਯਕੀਨ ਨਹੀਂ ਨਾ ਮਹਾਰਾਜ ਕਰਦੇ ਸੀ, ਬਾਰ-ਬਾਰ ਸਿੱਖਾਂ ਨੂੰ ਕਹਿ ਰਹੇ ਸੀ ਤੁਸੀਂ ਭਰੋਸਾ ਨਾ ਕਰੋ, ਤੁਸੀਂ ਥੋੜ੍ਹਾ ਸਮਾਂ ਸਬਰ ਕਰ ਲਓ। ਪਰ ਸਿੱਖਾਂ ਦੇ ਬਹੁਤਾ ਕਹਿਣ ਤੇ ਸਤਿਗੁਰੂ ਮਹਾਰਾਜ ਗੁਰਸਿੱਖਾਂ ਦੇ ਪਿਆਰ ਵਿੱਚ ਉਹਨਾਂ ਬੇਭਰੋਸੇ ਵਾਲਿਆਂ ਤੇ ਭਰੋਸਾ ਕਰਕੇ ਅਨੰਦਪੁਰ ਦਾ ਕਿਲ੍ਹਾ ਛੱਡਣ ਦੀ ਮਹਾਰਾਜ ਨੇ ਤਿਆਰੀ ਕਰ ਲਈ। ਛੇ ਪੋਹ ਦਾ ਦਿਨ ਆਇਆ, ਸਤਾਰਾਂ ਸੌ ਚਾਰ ਈਸਵੀ, ਦਸੰਬਰ ਦਾ ਮਹੀਨਾ ਹੈ। ਸਤਿਗੁਰਾਂ ਨੇ ਸਾਰਾ ਰਾਸ਼ਨ ਪਾਣੀ ਜੋ ਸੀਗਾ ਸਭ ਤਿਆਰ ਕੀਤਾ, ਜੋ ਖਜ਼ਾਨਾ ਸੀਗਾ, ਗ੍ਰੰਥ ਸੀਗੇ। ਪੰਜ ਸੌ ਦੇ ਕਰੀਬ ਜਿਹੜਾ ਸਿੰਘਾਂ ਦਾ ਜਥਾ ਦੱਸਦੇ ਆ ਵੀ ਜਦੋਂ ਅਨੰਦਪੁਰ ਸਾਹਿਬ ਤੋਂ ਬਾਹਰ ਨਿਕਲੇ ਆ, ਪਹਿਲਾਂ ਕਾਫੀ ਸਿੰਘ ਅੱਗੇ ਹੋਏ ਆ, ਫਿਰ ਮਾਤਾ ਜੀ ਮਾਤਾ ਗੁਜਰ ਕੌਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਤੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀਆਂ ਪੰਜ ਸੱਤ ਸਾਲ ਦੀਆਂ ਉਮਰਾਂ ਜਿਹੜੀਆਂ ਹੈਗੀਆਂ, ਉਹ ਰਥ ਵਿੱਚ ਬੈਠੇ ਜਾ ਰਹੇ ਆ ਤੇ ਪਿੱਛੇ ਫੇਰ ਸਿੰਘ ਗਏ ਆ। ਮਹਾਰਾਜ ਜੀ ਜਾਂਦੇ ਸਮੇਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਵਿੱਤਰ ਅਸਥਾਨ ਹੈ, ਜਿੱਥੇ ਸਤਿਗੁਰਾਂ ਦਾ ਸੀਸ ਲਿਆਂਦਾ ਸੀ ਤੇ ਸੰਸਕਾਰ ਕੀਤਾ ਸੀਗਾ ਅਨੰਦ।